ਯਾਰ ਵੇਟਰ ਖੁੱਸ ਕੇ ਪਿੱਛੇ ਖੜਿਆ ਹਾਂ ਹਾਂਜੀ ਇਹਦਾ ਦੇਖੋ ਜੀ ਸਾਰੇ ਇਹਦਾ ਦੇਖੋ ਅਰੇ ਤੂੰ ਇਧਰ ਆ ਬਈ ਬਾਈ ਤੁਸੀਂ ਇੱਥੇ ਅਰੇ ਤੂੰ ਇਧਰ ਮੈਂ ਕਿਰਨਜੀਤ ਸਿੰਘ ਗਹਿਰੀ ਚੇਅਰਮੈਨ ਗਹਿਰਸ ਗਠ ਤੋਂ ਮਜ਼ਦੂਰ ਅਤੇ ਮੁਲਾਜ਼ਮ ਵਿਭਾਗ ਕਾਂਗਰਸ ਪਾਰਟੀ ਕੇ ਕੇਸੀ ਵਿਭਾਗ ਪੰਜਾਬ ਨੈਸ਼ਨਲ ਦਲ ਮਹਾਪੰਚਾਇਤ ਅੱਜ ਅਸੀਂ ਪੁੱਚੋ ਕਲਾ ਪਿੰਡ ਦੇ ਵਿੱਚ ਆਇਆ ਤੇ ਕੇ ਕੇਸੀ ਵਿਭਾਗ ਕਾਂਗਰਸ ਪਾਰਟੀ ਦੀ ਇਕਾਈ ਦਾ ਇੱਥੇ ਗਠਨ ਕੀਤਾ ਜਿਹਦੇ ਵਿੱਚ ਮੋਹਨ ਸਿੰਘ ਨੂੰ ਅਸੀਂ ਪ੍ਰਧਾਨ ਬਣਾਇਆ ਪੁੱਚੋ ਬ੍ਰਾਂਚ ਦਾ ਹਰੀ ਸਿੰਘ ਨੂੰ ਜਨਰਲ ਸੈਕਟਰੀ ਬਣਾਇਆ ਕਾਲਾ ਪੁੱਚੋ ਨੂੰ ਵਾਈਸ ਪ੍ਰਧਾਨ ਬਣਾਇਆ ਸ਼ੰਗਾਰਾ ਸਿੰਘ ਨੂੰ ਜਨਰਲ ਸੈਕਟਰੀ ਬਣਾਇਆ ਗੁਰਦੇਵ ਸਿੰਘ ਜੀ ਨੂੰ ਕੈਸ਼ੀਅਰ ਬਣਾਇਆ ਇਸੇ ਤਰ੍ਹਾਂ ਮਤਲਬ ਸਾਰੇ ਅਹੁਦੇਦਾਰ ਜਿਹੜੇ ਹੈਗੇ ਅੱਜ ਇਹ ਬਣਾਏ ਆ ਕਟੋ-ਕਟ 25 ਮੈਂਬਰੀ ਕਮੇਟੀ ਦਾ ਗਠਨ ਅਸੀਂ ਕੀਤਾ ਹੈ ਜਿਦੇ ਚ ਬੀਬੀਆਂ ਨੂੰ ਵੀ ਸ਼ਾਮਲ ਕੀਤਾ ਗਿਆ ਔਰ ਅੱਜ ਕੇਕੇਸੀ ਵਿਭਾਗ ਦੇ ব্রাঞ্চ ਲੈਵਲ ਦੀ ਇਕਾਈ ਦਾ ਗਠਨ ਕਰਨ ਦਾ ਕੰਮ ਜਿਹੜਾ ਹੈ ਸ਼ੁਰੂ ਕਰ ਦਿੱਤਾ ਹੈ 2027 ਚ ਕਾਂਗਰਸ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ ਔਰ ਉਸ ਸਰਕਾਰ ਬਣਾਉਣ ਦੇ ਵਿੱਚ ਕੇਕੇਸੀ ਵਿਭਾਗ ਯਾਨੀ ਗੈਰ ਸੰਗਠਿਤ ਮਜ਼ਦੂਰ ਤੇ ਮੁਲਾਜ਼ਮ ਕਾਂਗਰਸ ਕੇਕੇਸੀ ਵਿਭਾਗ ਦਾ ਵਿਸ਼ੇਸ਼ ਯੋਗਦਾਨ ਹੋਊਗਾ ਅਜਿਹੜੀ ਕਮੇਟੀ ਬਣੀ ਐ ਇਸੇ ਤਰ੍ਹਾਂ ਹਰ ਪਿੰਡ ਦੇ ਵਿੱਚ ਹਰ ਬਲਾਕ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਹਰ ਪੱਧਰ ਤੇ ਵਾਰਡ ਪੱਧਰ ਤੱਕ ਅਸੀਂ ਕੇ ਕੇਸੀ ਭਾਗ ਕਾਂਗਰਸ ਪਾਰਟੀ ਦੀਆਂ ਕਮੇਟੀਆਂ ਬਣਾ ਕੇ ਉਹ ਰਾਹੁਲ ਗਾਂਧੀ ਦੀ ਜਿਹੜੀ ਸੋਚ ਹੈ ਖੜਗੇ ਸਾਹਿਬ ਦੀ ਜਿਹੜੀ ਸੋਚ ਹੈ ਸੋਨੀਆ ਗਾਂਧੀ ਦੀ ਜਿਹੜੀ ਸੋਚ ਹੈ ਕਾਂਗਰਸ ਆਜੀ ਕਮਾਨ ਦੀ ਜਿਹੜੀ ਸੋਚ ਹੈ ਕਿ ਕਮਜ਼ੋਰ ਅਤੇ ਗਰੀਬ ਵਰਗ ਦੇ ਲੋਕਾਂ ਨੂੰ ਆਬਾਦੀ ਦੇ ਮੁਤਾਬਕ ਹਰ ਵਰਗ ਦੇ ਹਰ ਜਾਤ ਧਰਮ ਦੇ ਲੋਕਾਂ ਨੂੰ ਅਸੀਂ ਸਰਕਾਰ ਦੇ ਵਿੱਚੋਂ ਨੁਮਾਇੰਦਗੀ ਦੇਾਂਗੇ ਇਸੇ ਤਰ੍ਹਾਂ ਕਾਂਗਰਸ ਪਾਰਟੀ ਦੇ ਵਿੱਚ ਰਾਹੁਲ ਗਾਂਧੀ ਜੀ ਸਾਰੇ ਵਰਗਾਂ ਨੂੰ ਨੁਮਾਇੰਦਗੀ ਰਏ ਦੇ ਰਹੇ ਨੇ ਖੜਗੇ ਸਾਹਿਬ ਨੂੰ ਕੌਮੀ ਪ੍ਰਧਾਨ ਬਣਾਇਆ ਗਰੀਬ ਵਰਗ ਦੇ ਵਿੱਚੋਂ ਇਸੇ ਤਰ੍ਹਾਂ ਪੰਜਾਬ ਦੇ ਵਿੱਚ ਜਦੋਂ ਕਾਂਗਰਸ ਦੀ ਸਰਕਾਰ ਬਣ ਬਣੇਗੀ ਤਾਂ ਹਰ ਵਰਗ ਦੇ ਲੋਕਾਂ ਨੂੰ ਉਹਨਾਂ ਦੀ ਆਬਾਦੀ ਦੇ ਮੁਤਾਬਕ ਬਣਦਾ ਹਿੱਸਾ ਜਿਹੜਾ ਹੈ ਉਹ ਦਿੱਤਾ ਜਾਏਗਾ ਕਾਂਗਰਸ ਪਾਰਟੀ ਨੇ ਮਨਰੇਗਾ ਸਕੀਮ ਲਿਆ ਕੇ ਕਾਂਗਰਸ ਪਾਰਟੀ ਨੇ ਐਜੂਕੇਸ਼ਨ ਜ਼ਰੂਰੀ ਰਾਈਟ ਆਫ ਐਜੂਕੇਸ਼ਨ ਐਕਟ ਲੈ ਕੇ ਆਂਦਾ ਕਾਂਗਰਸ ਪਾਰਟੀ ਨੇ ਮਜ਼ਦੂਰਾਂ ਦੇ ਲਈ ਜਿੰਨੀਆਂ ਵੀ ਸਕੀਮਾਂ ਲੈ ਕੇ ਆਂਦੀਆਂ ਈਪੀਐਫ ਦਾ ਦੀ ਸਕੀਮ ਪੀਐਫ ਦੀ ਸਕੀਮ ਈਐਸਆਈ ਦੀ ਸਕੀਮ ਤੇ ਸਾਰੀਆਂ ਸਕੀਮਾਂ ਮਜ਼ਦੂਰਾਂ ਦੇ ਵਾਸਤੇ ਕੱਚੇ ਪਕੇ ਮਲਾਜ਼ਮਾਂ ਦੇ ਵਾਸਤੇ ਕਾਂਗਰਸ ਪਾਰਟੀ ਲੈ ਕੇ ਆਈ ਤੇ ਕਾਂਗਰਸ ਪਾਰਟੀ ਨੇ ਫੂਡ ਸਕਿਉਰਟੀ ਐਕਟ ਲੈ ਕੇ ਆਂਦਾ ਜਿਹੜੀ ਅੱਜ ਜਿਹੜੀ ਮਿਲਦੀ ਹੈ ਉਹ ਫੂਡ ਸਕਿਉਰਟੀ ਐਕਟ ਕਾਂਗਰਸ ਪਾਰਟੀ ਲੈ ਕੇ ਆਈ ਪਿੰਡਾਂ ਦੇ ਵਿੱਚ ਹਰ ਪੱਧਰ ਤੇ ਮਜ਼ਦੂਰ ਨੂੰ ਕੰਮ ਮਿਲੇ ਇਹਦੇ ਦੇ ਕਾਂਗਰਸ ਪਾਰਟੀ ਵਿਚਾਰ ਕਰ ਰਹੀ ਹੈ ਔਰ ਚਿੰਤਾ ਕਰ ਰਹੀ ਹੈ ਹਰ ਪਾਰਲੀਮੈਂਟ ਦੇ ਵਿੱਚ ਰਾਜਾ ਬੜਿੰਗ ਨੇ ਚੰਨੀ ਸਾਹਿਬ ਨੇ ਰਾਹੁਲ ਗਾਂਧੀ ਜੀ ਨੇ ਬੜੇ ਜ਼ੋਰ ਨਾਲ ਗੱਲ ਨੂੰ ਉਠਾਇਆ ਕਿ ਮਨਰੇਗਾ ਦਾ ਕੰਮ ਅਸੀਂ 200 ਦਿਨ ਕਰਾਂਗੇ ਔਰ ਕਰਨਾ ਚਾਹੀਦਾ 800 ਰੁਪਿਆ ਮਜ਼ਦੂਰ ਦੀ ਦਿਹਾੜੀ ਜਿਹੜੀ ਆ ਉਹ ਕੀਤੀ ਜਾਣੀ ਚਾਹੀਦੀ ਹੈ ਇਸ ਗੱਲ ਨੂੰ ਲੈ ਕੇ ਵੀ ਕਾਂਗਰਸ ਪਾਰਟੀ ਕੰਮ ਕਰ ਰਹੀ ਹੈ ਚਿੰਤਤ ਹੈ ਔਰ ਕਾਂਗਰਸ ਪਾਰਟੀ ਨੇ ਹਮੇਸ਼ਾ ਗਰੀਬਾਂ ਦਾ ਸਾਥ ਦਿੱਤਾ ਹੈ ਗਰੀਬ ਵਰਗ ਨੇ ਹਮੇਸ਼ਾ ਕਾਂਗਰਸ ਪਾਰਟੀ ਦਾ ਸਾਥ ਦਿੱਤਾ ਹੈ ਹੁਣ ਤੱਕ ਜਿੰਨਾ ਸਮਾਂ ਕਾਂਗਰਸ ਪਾਰਟੀ ਦੀਆਂ ਸਰਕਾਰਾਂ ਰਹੀਆਂ ਤੇ ਗਰੀਬ ਵਰਗ ਦੇ ਲੋਕਾਂ ਨੇ ਸਾਥ ਦਿੱਤਾ ਹੈ ਤੇ ਕਾਂਗਰਸ ਪਾਰਟੀ ਇਸ ਨੂੰ ਮਹਿਸੂਸ ਕਰਦੀ ਹੈ ਤੇ ਕਾਂਗਰਸ ਪਾਰਟੀ ਦੇ ਵਿੱਚ ਹਰ ਵਰਗ ਦੇ ਵਿਅਕਤੀ ਨੂੰ ਬਰਾਬਰ ਦੀ ਹਿੱਸੇਦਾਰੀ ਮਾਣ ਸਤਕਾਰ ਕੰਮ ਕਰਨ ਵਾਲੇ ਲੋਕਾਂ ਨੂੰ ਸਤਕਾਰ ਦੇਵਾਂਗੇ ਕਿ ਕਿਸੇ ਵੀ ਭਾਗ ਦੇ ਵਿੱਚ ਮਿਹਨਤੀ ਵਰਕਰਾਂ ਨੂੰ ਉਹਦੇ ਦਰਗਾਹ ਦੇਵਾਂਗੇ ਤੇ ਕਿ ਕਿਸੇ ਵੀ ਭਾਗ ਪੰਜਾਬ ਦੇ ਪੰਜਾਬ ਦੇ ਵਿੱਚ ਕਿਸੇ ਵੀ ਭਾਗ ਕਾਂਗਰਸ ਇੱਕ ਮਜ਼ਬੂਤ ਧਿਰ ਬਣਾ ਕੇ ਅਸੀਂ ਮਜ਼ਦੂਰਾਂ ਦੇ ਹੱਕ ਦੇ ਵਿੱਚ ਜਲਦੀ ਹੀ ਇੱਕ ਅੰਦੋਲਨ ਦਾ ਆਹਵਾਨ ਕਰਨ ਜਾ ਰਹੇ ਹਾਂ 5 ਤਰੀਕ ਨੂੰ ਬਠਿੰਡੇ ਅਸੀਂ ਇੱਕ ਮੀਟਿੰਗ ਬੁਲਾਈ ਹੈ ਉਸ ਮੀਟਿੰਗ ਦੇ ਵਿੱਚ ਡਿਸਾਈਡ ਕਰਾਂਗੇ ਮਜ਼ਦੂਰ ਡੇ ਮਈ ਦਿਵਸ ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ 14 ਅਪ੍ਰੈਲ ਦਾ ਜਨਮ ਦਿਹਾੜਾ ਇਸ ਰੂਪ ਦੇ ਵਿੱਚ ਮਨੋਣਾ ਹੈ ਉਸ ਦੇ ਨਵੇਂ ਪ੍ਰੋਗਰਾਮ ਕੇ ਕੇਸੀ ਵਿਭਾਗ ਵੱਲੋਂ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਤੇ ਪੰਜਾਬ ਦੇ ਸਮੁੱਚੇ 40% ਦਲਤ ਭਾਈਚਾਰੇ ਦੇ ਲੋਕਾਂ ਨੂੰ ਅਨਸਾਪਸੰਦ ਲੋਕਾਂ ਨੂੰ ਅਸੀਂ ਦਮਾਂਗੇ ਕਿਉਂਕਿ ਪੰਜਾਬ ਦੇ ਵਿੱਚ ਜਿਹੜੀ ਸਰਕਾਰ ਹੈਗੀ ਹੈ ਇਹ ਸਰਕਾਰ ਟੋਟਲ ਹੀ ਕਿਸਾਨ ਵਿਰੋਧੀ ਹੈ ਮਜ਼ਦੂਰ ਵਿਰੋਧੀ ਹੈ ਮਲਾਜ਼ਮ ਵਿਰੋਧੀ ਹੈ ਸਫਾਈ ਕਰਮਚਾਰੀਆਂ ਦੇ ਵਿਰੋਧੀ ਹੈ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਇਹਨਾਂ ਵਰਗਾਂ ਦੇ ਨਾਲ ਵੱਡਾ ਧੋਖਾ ਕੀਤਾ ਹੈ ਇਹਦਾ ਪਰਦਾ ਫਾਸ਼ ਕਰਨ ਲਈ ਜਲਦੀ ਹੀ ਕੇ ਕੇਸੀ ਵਿਭਾਗ ਕਾਂਗਰਸ ਪਾਰਟੀ ਵੱਲੋਂ ਆंदोलਨ ਦੀ ਉਪਰੇਖਾ ਦਾ ਐਲਾਨ ਕਰਨ ਜਾ ਰਹੇ ਹਨ ਏ ਸੋਨਿਆ ਫਸ ਫਸ ਜੀ ਆਲੋ ਪੈ ਮੇਕਰ ਫਰੀ ਮੇਕਰ ਰੱਖ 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 ਜੀ ਆਪੇ ਮੈਂ ਫੋਟੋਆਂ ਤੁਹਾਨੂੰ ਸੈਂਡ ਕਰ ਦੂੰਗਾ ਸੈਂਡ ਕਰ ਦਿਆਂਗਾ WhatsApp ਤੇ ਮੈਂ ਤੁਹਾਨੂੰ ਮਾਰ ਦਿਆਂ ਗਰੁੱਪ ਚ ਪਾ ਦਾਂਗੇ ਸਾਰਿਆਂ ਕੋਲ ਹੀ ਕਾਂਗਰਸ ਪਾਰਟੀ ਜਿੰਦਾਬਾਦ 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 ਕਾਂਗਰਸ ਪਾਰਟੀ ਜਿੰਦਾਬਾਦ ਜਿੰਦਾਬਾਦ साहब श्रृंगार करो हम तुम्हारे साथ हैं साहब करो हम तुम्हारे साथ हैं कांग्रेस पार्टी जिंदाबाद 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 कांग्रेस पार्टी जिंदाबाद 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 sütü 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 ਗੈਰੀ ਸਾਹਿਬ ਸ਼ਿੰਗਾਰ ਛਲੜੋ ਹਮ ਤੁਹਾਰੇ ਸਾਥ ਹੈ ਕਾਂਗਰਸ ਸਰਕਾਰ ਜਿੰਦਾਬਾਦ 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 ਪਾਰਟੀ ਜਿੰਦਾਬਾਦ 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 ਗੈਰੀ ਸਾਹਿਬ ਸੋਡੀ ਸੋਚ ਤੇ ਕਹਿਣਾ ਬੈਠੋਗੇ ਲੰਘ ਗਿਓ ਹੁਣ ਐਗਰ ਬਾਈਟ ਕਰ ਲਾ